ਲਲਪੁਰਖ ਜੇ ਮੈਂ ਧਨ ਦੀ ਇੱਛਾ ਕਰਾਂ ਇੱਛਾ ਤੋਂ ਬਿਨਾਂ ਹੀ ਮੇਰੇ ਕਦਮਾਂ ਚਾਰੇ ਔ ਸਭ ਰਿਧਨ ਸੇਧਨ ਤੇ ਹਮਰੋ ਨਹੀਂ ਨੈਕ ਹਿਆ ਲਲਚਾਵੇ ਰਿਧੀਆਂ ਸਿਧੀਆਂ ਤੇ ਮੇਰਾ ਰੰਚਕ ਮਾਤਰ ਵੀ ਮਨ ਲਲਚਾਏ ਮਾਨ ਨਹੀਂ ਹੁੰਦਾ ਇਸ ਵਕਤ ਸਾਈਂ ਬਾਬਾ ਬੜੇ ਨਾਟਕ ਚੇਟਕ ਦਿਖਾ ਰਿਹਾ ਹਿੰਦੁਸਤਾਨ ਦੇ ਵਿੱਚ ਬੜੇ ਹੱਥ ਦੇ ਚਰਾਖ ਕੱਢ ਲੈਂਦਾ ਫਲ ਕੱਢ ਲੈਂਦਾ ਘੜੀਆਂ ਕੱਢ ਲੈਂਦਾ ਕੇਸਾਂ ਤੇ ਚੌਰਾਖ ਕੱਢ ਲੈਂਦਾ ਲੋਕੀ ਬੜੇ ਪ੍ਰਭਾਵਤ ਨੇ ਤੇ ਮੈਂ ਤੇ ਲੋਗਾਂ ਨੂੰ ਕਹਿਣਾ ਹੁਣਾ ਇਸ ਸਾਈਂ ਬਾਬੇ ਨਾਲ ਗੋਗਿਆ ਪਾਤਸ਼ਾ ਜਿਆਦਾ ਜਾਦੂਗਰੀ ਦਿਖੰਦਾ ਸੀ ਥੀਏਟਰਾਂ ਦੇ ਵਿੱਚ ਉਹਦੇ ਸ਼ੋਅ ਹੁੰਦੇ ਸਨ ਬਾਕਾਇਦਾ ਉਹ ਬੰਦੇ ਦੇ ਦੋ ਟੁਕੜੇ ਕਰਕੇ ਜੋੜ ਦਿੰਦਾ ਸੀ ਬੰਬਈ ਦੇ ਵਿੱਚ ਉਹਨੇ ਘੱਟ ਤੋਂ ਘੜ ਪੰਜਾਹ ਡਾਕਟਰ ਇਕੱਠੇ ਕੀਤੇ ਉਹਦੇ ਵਿੱਚ ਸਭ ਤੋਂ ਉੱਗੇ ਸਰਦਾਰ ਜਸਵੰਤ ਸਿੰਘ ਵੀ ਸਨ ਮੈਡੀਕਲ ਆਫੀਸਰ ਨੇ ਉੱਥੇ ਅਜਕਰ ਉਹਨਾਂ ਨੇ ਮੈਨੂੰ ਇਹ ਸਾਰੀ ਦਾਸਤਾਨ ਸੁਣਾਈ ਕਹਿੰਦੇ ਨੇ ਕਿ ਜ਼ਮਾਨ ਕੱਟ ਕੇ ਸਰਦਾਰ ਜਸਵੰਤ ਸਿੰਘ ਦੀ ਹਥੇਲੀ ਤੇ ਰੱਖ ਦਿੱਤੀ ਗੋਗਿਆ ਪਾਸ਼ਾ ਨੇ ਇੱਕ ਬੰਦੇ ਦੀ ਔਰ ਕਿ ਆ ਪਹਿਲੇ ਇਹ ਮੈਨੂੰ ਲਿਖ ਕੇ ਦੇ ਉਹ ਜ਼ਮਾਨ ਹੈ ਕਿ ਨਹੀਂ ਜਸਵੰਤ ਸਿੰਘ ਨੇ ਕਿਹਾ ਹੈ ਤੇ ਜ਼ਬਾਨ ਹੈ ਕਹਿਣ ਲੱਗੇ ਇਸ ਬੰਦੇ ਦਾ ਮੂੰਹ ਵੀ ਵੇਖੋ ਮੈਂ ਕੱਟ ਦਿੱਤੀ ਹੈ ਕਿ ਨਹੀਂ ਤੋ ਦੇਖੇ ਹਾਂ ਭਈ ਤੁਸੀਂ ਕੱਟ ਦਿੱਤੀ ਤੇ ਗੋਗਿਆ ਪਾਸ਼ਾ ਕਹਿਣ ਲੱਗਾ ਹੁਣ ਮੈਂ ਜੋੜਨੀ ਹੈ ਦੇ ਮੌਜ ਜ਼ਬਾਨ ਪਾਈ ਜੋੜ ਦਿੱਤੀ ਕਿੰਨੇ ਗੁਣ ਵੇਖੋ ਮੈਂ ਜੋੜ ਦਿੱਤੀ ਇਹ ਕਿਨੇ ਜੁੜ ਗਏ ਕਹਿੰਦੇ ਹੁਣ ਮੈਨੂੰ ਸਰਟੀਫਿਕੇਟ ਦਿਓ ਸਾਰੇ ਡਾਕਟਰ ਮੈਂ ਇਹ ਕੰਮ ਕੀਤਾ ਸਾਰੇ ਡਾਕਟਰਾਂ ਨੂੰ ਕੰਬਣੀ ਛਿੜ ਗਈ ਸੀ ਸਰਦਾਰ ਜਸਵੰਤ ਸਿੰਘ ਕਹਿੰਦਨ ਮੈਂ ਝੂਠ ਬੋਲ ਕੇ ਆਪਣਾ ਪਿੱਛਾ ਛਡਾਇਆ ਮੈਂ ਕਹਿ ਦਿੱਤਾ ਮੇਰੀ ਸਮਝ ਤੋਂ ਪਰੇ ਦੀ ਗੱਲ ਹੈ ਮੈਂ ਨਹੀਂ ਦੇਣਾ ਸਰਟੀਫਿਕੇਟ ਇਹ ਸਮਝ ਤੋਂ ਪਰੇ ਦੀ ਗੱਲ ਹੈ ਮੇਰੀ ਸਮਝ ਵਿੱਚ ਨਹੀਂ ਔਰ ਡਾਕਟਰ ਅਜੇ ਮੌਜੂਦ ਨੇ ਕਹਿੰਦਨ ਅਸੀਂ 당 ਰਹੇ ਇਹ ਕਿਸ ਤਰ੍ਹਾਂ ਹੋ ਗਿਆ ਸਾਡੇ ਸਾਹਮਣੇ ਕੱਟੀ ਹਥੇਲੀ ਤੇ ਰੱਖ ਦਿੱਤੀ ਖੂਨ ਵਗਦਾ ਪਿਆ ਫਿਰ ਜੋੜ ਦਿੱਤੀ ਤਾਂ ਮੈਂ ਤੇ ਭਾਰਤ ਵਾਸੀਆਂ ਨੂੰ ਕਹਿੰਦਾ ਹਾਂ ਨਾ ਵੀ ਸਿਰਫ ਹੱਥਾਂ 'ਚੋਂ ਘੜੀਆਂ ਕੱਢਣੀਆਂ ਕੇਸਾਂ 'ਚੋਂ ਰਾਖ ਕੱਢਣੇ ਉਹਦੇ ਨਾਲੋਂ ਵੱਡੇ ਕ੍ਰਿਸ਼ਮੇ ਦਿਖਾਂਦਾ ਸੀ ਗੋਗਿਆ ਪਾਸ਼ਾ ਫਿਰ ਉਹ అవਤਾਰ ਹੋ ਗਿਆ ਉਹ ਸੰਤ ਹੋ ਗਿਆ ਇਹ ਤਾੰਤ੍ਰਿਕ ਯੋਗ ਹੈ ਕੋਈ ਵੀ ਕਰ ਸਕਦਾ ਹੈ ਮੰਤਰਾਂ ਦੀ ਸਿੱਧੀ ਹੈ ਵੱਖ-ਵੱਖ ਮੰਤਰ ਨੇ ਹਰ ਮੰਤਰ ਦਾ ਆਪਣਾ ਇੱਕ-ਇੱਕ ਕੰਮ ਆਉਂਦਾ ਹੈ ਇੱਕ-ਇੱਕ ਕੰਮ ਇੱਕ-ਇੱਕ ਮੰਤਰ ਕਰ ਸਕਦਾ ਹੈ ਸਾਹਿਬ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਨੂੰ ਕਹਿ ਦਿੱਤਾ ਹੈ ਤੁਸੀਂ ਉਸ ਮੰਤਰ ਦਾ ਜਾਪ ਕਰੋ ਜੋ ਮੰਤਰਾਂ ਦਾ ਸਿਰਮੌਰ ਮੰਤਰ ਹੈ ਨਮੋ ਮੰਤਰ ਮੰਤਰੰ ਨਮੋ ਜੰਤਰ ਜੰਤਰੰ ਅਕਾਲ ਪੁਰਖ ਦਾ ਨਾਮ ਹੀ ਮੰਤਰਾਂ ਦੇ ਚੋਂ ਸਿਰਮੌਰ ਮੰਤਰ ਹੈ ਜੰਤਰਾਂ ਦੇ ਚੋਂ ਸਿਰਮੌਰ ਜੰਤਰ ਹੈ ਤੇ ਜਿਹਨੂੰ ਇਹ ਮੰਤਰ ਸਿੱਧ ਹੋ ਗਿਆ ਉਹਨੂੰ ਹੋਰ ਕਿਸੇ ਸਿੱਧੀ ਦੀ ਲੋੜ ਨਹੀਂ ਕੁਛ ਨੂੰ ਹੋਰ ਕਿਸੇ ਮੰਤਰ ਦੀ ਲੋੜ ਨਹੀਂ। ਉਹ ਸਬਰ ਧਨ ਸਿੱਧਨ ਤੇ। ਹਮਰੋ ਨਹੀਂ ਨੇ ਕਿ ਹਿਆਲ ਲਚਾਵੇ। ਔਰ ਸੁਨੋ ਕਚ ਜੋਗ ਵਿਖੇ ਕਰ ਕੌਣ ਇਤੋ ਤਪਕੇ ਤਨ ਤਾਵੇ। ਹੋਰ ਸੁਣ ਲੈ ਅਕਾਲ ਪੁਰਖ ਮੈਂ ਪ੍ਰਾਣਾ ਯਮ ਨਹੀਂ ਕਰਨਾ। ਮੈਂ ਯੋਗਾ ਨਹੀਂ ਕਰਨਾ। ਔਰ ਸੁਨੋ ਕਚ ਜੋਗ ਵਿਖੇ ਕਰ ਕੌਣ ਇਤੋ ਤਪਕੇ ਤਨ ਤਾਵੇ। ਮੈਂ ਇਤਨੀ ਗੱਲੇ ਸਵਾਸਤੇ ਲਮਕਾ ਦਿੱਤੀ। ਕਿ ਸਿੱਖ ਪ੍ਰਚਾਰਕ ਵੀ ਕਹਿਣ ਲੱਗ ਪੈਂਦੇ ਨੇ। ਜਿਨ੍ਹਾਂ ਨੇ ਜ਼ਿੰਮੇਵਾਰੀ ਲਈ ਹੋਈ ਸਿੱਖੀ ਦੇ ਪ੍ਰਚਾਰ ਦੀ ਉਹ ਵੀ ਕਹਿਣ ਨੇ। ਬਿਨਾ ਵੇਦਾਂਤੋ ਸਿੱਖੀ ਨੂੰ ਕਿਵੇਂ ਪ੍ਰਚਾਰੀਏ ਬਿਨਾ ਯੋਗਾ ਤੋਂ ਸਿੱਖੀ ਨੂੰ ਕਿਵੇਂ ਚਲਾਈਏ ਇਸ ਵਾਸਤੇ ਗੁਰੂ ਗੋਬਿੰਦ ਸਿੰਘ ਜੀ ਦੇ ਬੋਲ ਸਾਡੇ ਸਾਹਮਣੇ ਰੱਖਦਾ ਪਿਆ ਔਰ ਸੁਨੋ ਕਛ ਜੋਗ ਵਿਖੇ ਕਰ ਕੌਣ ਇਤੋ ਤਪ ਕੇ ਤਨਤਾਵੇ ਝੂਝ ਮਰੋਂ ਰਣ ਮੈਂ ਤਜ ਭੈ ਤੁਮ ਤੇ ਬਸ ਸ਼ਾਮ ਐ ਬਰਪਾਵੇ ਏ ਅਕਾਲ ਪੁਰਖ ਧਰਮ ਦੀ ਖਾਤਰ ਦੀਨਾਂ ਦੀ ਖਾਤਰ ਦੁਖੀਆਂ ਦੀ ਖਾਤਰ ਦੇਸ਼ ਦੀ ਖਾਤਰ ਮੈਂ ਮੈਦਾਨੇ ਜੰਗ ਚਝਝ ਕੇ ਮਰਾਂ ਮੇਰੇ ਤਨ ਦੇ ਟੁਕੜੇ ਟੁਕੜੇ ਹੋ ਜਾਣ ਏ ਅਕਾਲ ਪੁਰਖ ਇਸ ਤੋਂ ਬਿਨਾ ਹੋਰ ਮੇਰੀ ਕੋਈ ਮੰਗ ਨਾ ਇਸ ਤੋਂ ਬਿਨਾ ਹੋਰ ਮੇਰੀ ਕੋਈ ਚਾਹਤ ਨਹੀਂ ਅਹੀ ਵਰ ਮੰਗੇ ਏਹੀ ਸਤਗੁਰ ਦੀ ਚਾਹਤ ਏਹੀ ਦਸੋਂ ਗੁਰੂ ਸਹਿਬਾਨ ਦੇ ਵਿੱਚ ਮੈਂ ਤੁਮਹਾਰਜ ਕਰ ਰਿਹਾ ਸੀ ਜਿਨ੍ਹਾਂ ਨੇ ਸਿਰਫ ਇਨਾ ਅੱਖਾਂ ਨਾਲ ਵੇਖਣ ਦੀ ਕੋਸ਼ਿਸ਼ ਕੀਤੀ ਉਹ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਨਹੀਂ ਵੇਖ ਸਕੇ ਗੁਰੂ ਹਰ Rai ਸਾਹਿਬ ਨੂੰ ਨਹੀਂ ਵੇਖੇ ਵੇਖ ਸਕੇ ਸਮਾਂ ਲੱਗਿਆ ਇਸ ਸਮਾਪਤੀ ਕਰਾਂ ਚਾਹਤੇ ਤੇ ਅੱਠਵੇਂ ਪਾਤਸ਼ਾਹ ਦੇ ਤੇ ਇਹ ਤਰਕ ਖੜੀ ਕਰ ਦਿੱਤੀ ਸਵਾ 7 ਸਾਲ ਦੇ ਇਹ ਬੱਚੇ ਤੇ ਨਾ ਹੈ ਗੁਰੂ ਹਰੀਕ੍ਰਿਸ਼ਨ ਤਰ ਖੜੀ ਹੋ ਗਈ ਸਵਾ 7 ਸਾਲ ਦਾ ਬੱਚਾ ਕਿਸ ਤਰ੍ਹਾਂ ਗੁਰੂ ਹੋ ਸਕਦਾ ਹੈ ਸਰੀਰ ਦੀਆਂ ਤਿੰਨ ਹਾਲਤਾਂ ਨੇ ਬਾਲ ਜਵਾਨੀ ਔਰ ਬਿਰਧ ਉਹਨਾਂ ਤਿੰਨ ਅਵਸਥਾਾਂ ਹਨ ਤੇ ਤਿੰਨਾਂ ਦੇ ਆਪਣੇ ਔਗਣ ਨੇ ਤਿੰਨਾਂ ਦੇ ਆਪਣੇ ਗੁਣ ਨੇ ਬਾਲਕ ਬੁੱਧ ਅਚੇਤ ਬੱਚਾ ਅਚੇਤ ਤੁਸੀਂ ਇੱਥੇ ਬੱਚੇ ਨੂੰ ਲਿਆਓ ਤਾਂ ਬੱਚੇ ਦਾ ਸੁਭਾਅ ਤੇ ਅਚੇਤ ਹੈ ਬੱਚਾ ਸੁਚੇਤ ਨਹੀਂ ਹੈ ਅਚੇਤ ਹੈ ਤੇ ਅਚੇਤ ਬਿਰਤੀ ਖੇਡਾਂ ਮੰਗਦੀ ਹੈ ਤੇ ਖੇਡਣ ਵਾਸਤੇ ਖਿਡਾਉਣੇ ਚਾਹੀਦੇ ਤੋਂ ਬੱਚੇ ਦੀ ਦ੍ਰਿਸ਼ਟੀ ਸਭ ਕੁਝ ਖਿਡਾਉਣਾ ਹੈ ਕੀਰਤਨ ਖਿਡਾਉਣਾ ਹੈ ਕਥਾ ਖਿਡਾਉਣਾ ਹੈ ਗੁਰੂ ਖਿਡਾਉਣਾ ਹੈ ਘਰ ਦੇ ਵਿੱਚ ਕੋਈ ਖਿਡਾਉਣਾ ਨਾ ਹੋਵੇ ਬੱਚਾ ਪਿਓ ਨੂੰ ਕਹਿ ਦਿੰਦਾ ਤੂੰ ਘੋੜਾ ਬਣ ਤੇਰੀ ਪਿੱਠ ਤੇ ਮੈਂ ਬੈਠਣਾ ਉਹ ਪਿਓ ਨੂੰ ਖਿਡਾਉਣਾ ਬਣਾਉਂਦਾ ਮਾਂ ਨੂੰ ਖਿਡਾਉਣਾ ਬਣਾਉਂਦਾ ਕਿਉਂਕਿ ਬਾਲਕ ਬੁੱਧ ਅਚੇਤ ਉਹਨੇ ਖਿਡਾਉਣਿਆਂ ਨਾਲ ਖੇਡਣਾ ਬਚਪਨੇ ਦਾ ਸੁਭਾਵਿਕ ਔਗਣ ਹੈ ਅਚੇਤ ਹੋਣਾ ਜਵਾਨ ਦਾ ਸੁਭਾਵਿਕ ਔਗਣ ਹੈ ਵਾਸ਼ਨਾ ਔਰ ਵਾਸ਼ਨਾ ਹੈ ধন ਤੇ ਜੋ ਬੰਦੀ ਤੀਜੇ ਪੈਰੇ ਰਹਿਣ ਕੇ ਵਣ ਜਾ ਰਿਆ ਮਿੱਤਰਾ ਧਨ ਜੋ ਬਨ ਸਿਉ ਚਿਤ ਹਰ ਕਾ ਨਾਮ ਨ ਚੇਤੇ ਵਣ ਜਾ ਰਿਆ ਮਿੱਤਰਾ ਬੱਧਾ ਛੁੱਟੇ ਜਿਤ ਹਰ ਕਾ ਨਾਮ ਨ ਚੇਤੇ ਪ੍ਰਾਣੀ ਵਿਕਲ ਭਇਆ ਸੰਗਮਾਇਆ ਧਨ ਸਿਉ ਰਤਤਾ ਜੋ ਬਨ ਮਤਤਾ ਅਹਿਲਾ ਜਨਮ ਗਵਾਇਆ ਜਵਾਨੀ ਰੇਚੇ ਧਨ ਤੇ ਜੋ ਬੰਦੀ ਵਾਸ਼ਨਾ ਇਹ ਭਜਨ ਨਹੀਂ ਕਰਨ ਦਿੰਦੀ ਬੱਚੇ ਚ ਅਚੇਤਪਣਾ ਇਹ ਅਚੇਤਪਣਾ ਨਾਮ ਨਹੀਂ ਜਪਣ ਦਿੰਦਾ ਜਵਾਨ ਪਰਬਲ ਵਾਸ਼ਨਾ ਦੇ ਚ ਵਾਸ਼ਨਾ ਹੈ ਧਨ ਜੋ ਬਣਦੀ ਇਹ ਨਾਮ ਨਹੀਂ ਜਪਣ ਦਿੰਦੀ ਅੰਮ੍ਰਿਤ ਵੇਲੇ ਨਹੀਂ ਉੱਠਣ ਦਿੰਦੀ ਗੁਰੂ ਗੁਰੂ ਨਹੀਂ ਕਰਨ ਦਿੰਦੇ ਤੇ ਬੁੜੇ ਪੇੜਾ ਸੁਭਾਵਿਕ ਆਉਗਣ ਹੈ ਹੰਕਾਰ ਕਿਉਂਕਿ ਜ਼ਿੰਦਗੀ ਦੀ ਸੀੜੀਆਂ ਤੇ ਜ਼ਿਆਦਾ ਚੜਿਆ ਹੁੰਦਾ ਉਹਨੂੰ ਮਾਣ ਆਉਂਦਾ ਮੈਂ ਜ਼ਿਆਦਾ ਜਾਣਦਾ ਮੈਨੂੰ ਬਹੁਤ ਪਤਾ ਹੈ ਉਹ ਹੰਕਾਰ ਕਰਕੇ ਹੋ ਨਾਮ ਨਹੀਂ ਜਪ ਸਕਦਾ ਵਾਸ਼ਨਾ ਕਰਕੇ ਜਵਾਨ ਨਾਮ ਨਹੀਂ ਜਪ ਸਕਦਾ ਤੇ ਅਚੇਤ ਪੜੇ ਕਰਕੇ ਬੱਚੇ ਦੀ ਜ਼ਿੰਦਗੀ ਵਿਅਰਥ ਚਲੀ ਜਾਂਦੀ ਹੈ। ਬਾਲ ਜਵਾਨੇ ਅਰ ਬਿਰਧ ਹੰ ਤੀਨ ਅਵਸਥਾ ਜਾਨ ਕਉ ਨਾਨਕ ਹਰ ਭਜਨ ਬਿਨ ਬਿਰਥਾ ਸਭ ਹੀ ਮਾਨ ਹਰੀ ਦੇ ਭਜਨ ਤੋਂ ਬਿਨਾ ਤੇ ਤਿੰਨੇ ਹੀ ਵਿਅਰਥ ਚਲੀਆਂ ਗਈਆਂ। ਹਰੀ ਦੇ ਭਜਨ ਨੇ ਕੀ ਕਰਨਾ ਹੈ? ਅਗਰ ਹਰੀ ਦਾ ਭਜਨ ਬੱਚਾ ਕਰਨ ਲੱਗ ਪਵੇ। ਬੱਚਾ ਬੈਠ ਕੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਨ ਲੱਗ ਪਵੇ ਸਚੇਤ ਹੋ ਜਾਏਗਾ। ਦੁਨੀਆ ਦੇਚ ਬੜੇ ਬੱਚੇ ਸੁਚੇਤ ਹੋ ਗਏ ਪ੍ਰਹਿਲਾਦ ਸੁਚੇਤ ਹੋ ਗਿਆ ਧਰੂ ਸੁਚੇਤ ਹੋ ਗਿਆ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਮਾਸੂਮ ਲਾਡਲੇ ਸੁਚੇਤ ਸਨ ਤੁਸੀਂ ਇਹਨਾਂ ਨੂੰ ਅਚੇਤ ਥੋੜੀ ਕਹਿ ਸਕਦੇ ਇੰਨੇ ਅਣਖ ਇੰਨੇ ਹੁਦਦਾਰੀ ਮੌਤ ਕਬੂਲ ਕਰ ਲਿਤੀ ਅਣਖ ਨਹੀਂ ਵੇਚੀ ਈਮਾਨ ਨਹੀਂ ਵੇਚਿਆ ਇਤਨੇ ਹਿੰਮਤ ਹੈਨ ਮਾਸੂਮ ਬੱਚੇ ਸੁਚੇਤ ਹੋ ਗਏ ਨਾਮ ਅਗਰ ਜਪੇ ਤਾਂ ਉਦੀ ਵਾਸ਼ਨਾ ਸੀਮਾ ਦੇਚ ਹੋ ਜਾਏਗੀ ਧਨ ਤੇ ਜੋਬੰਦ ਇਤਨੀ ਪਕੜ ਨਹੀਂ ਹੋਵੇਗੀ ਕਿਉਂ ਨਾਮ ਹੀ ਨਾ ਜਪ ਸਕੇ ਉਹ ਪਰਪਕਾਰ ਹੀ ਨਾ ਕਰ ਸਕੇ ਤੇ ਨਾਮ ਅਗਰ ਬੁੱਢਾ ਜਪਣ ਲੱਗ ਪਏ ਤਾਂ ਨਿਰਮਾਨ ਹੋ ਜਾਏਗਾ ਪਤਾ ਹੈ ਅਚੇਤ ਪਣਾ ਖਡਾਉਣੇ ਮੰਗਦਾ ਹੈ ਵਸ਼ਨਾ ਜਵਾਨੀ ਧਨ ਜੋਬਨ ਮੰਗਦੀ ਹੈ ਬੁੱਢਾ ਜਿਹੜਾ ਹੰਕਾਰ ਹੈ ਇਹ ਪੂਜਾ ਮੰਗਦਾ ਹੈ ਪੂਜਾ ਔਰ ਆਪ ਸੁਣ ਕੇ ਹੈਰਾਨ ਹੋ ਗਏ ਕਿ ਰੱਬ ਹੋਣ ਦਾ ਦਾਵਾ ਜਿਨ੍ਹਾਂ ਸੰਤਾਂ ਨੇ ਕੀਤਾ ਬੁੱਢੇ ਪਿੱਛੇ ਕੀਤਾ ਮੈਂ ਸਾਰੇ ਤੁਹਾਡੇ ਸਾਹਮਣੇ ਰੱਖ ਸਕਦਾ ਸਾਰੀ ਜ਼ਿੰਦਗੀ ਅਵਤਾਰ ਸਿੰਘ ਨਿਰੰਕਾਰੀ ਦੀ ਠੀਕ ਲੰਗੇ ਇਸਨ 52 53 ਜਦ ਬੁੱਢਾ ਹੋ ਗਿਆ ਇਹਨੇ ਕਿਹਾ ਮੈਂ ਤੇ ਰੱਬਾਂ ਮੈਂ ਤੇ ਗੁਰਨਾਣਕ ਇਹ ਨਾਰਾ ਇਸਨੇ ਸਭ ਤੋਂ ਪਹਿਲੇ ਅਲੀਗੜ੍ਹ ਦੇ ਚਲਾਇਆ ਨਾਲ ਭਾਈ ਗੁਰਦਾਸ ਵੀ ਸੀ ਮੈਨੂੰ ਉੱਥੇ ਜਵਾਬ ਦੇਣਾ ਪਿਆ ਭਈ ਨਕਲ ਹੀ ਕਰਨੀ ਹੈ ਤੇ ਪੂਰੀ ਕਰੋ ਕਿਉਂਕਿ ਭਾਈ ਗੁਰਦਾਸ ਗੁਰਨਾਣਕ ਦੇ ਨਾਲ ਨਹੀਂ ਸੀ ਗੁਰੂ ਅਰਜਨ ਦੇਵ ਜੀ ਦੇ ਨਾਲ ਸੀ ਜੇ ਤੁਸੀਂ ਨਕਲ ਹੀ ਕਰਨੀ ਹੈ ਤੇ ਫਿਰ ਪੂਰੀ ਕਰੋ ਇੰਨਾ ਪਖੰਡ ਕਿਉਂ ਨਕਲ ਦੇ ਵਿੱਚ ਵੀ ਜੋ ਹੈ ਤੁਸੀਂ ਠੀਕ ਢੰਗ ਦੀ ਸੁਦਾਈ ਨਹੀਂ ਕਰ ਸਕੇ ਪਰ ਨਵੀਂ ਨਵੀਂ ਉਹਨਾਂ ਦੀ ਗੱਲ ਸੀ ਉਦੋਂ ਪਹਿਲੇ ਗੁਰਬਾਣੀ ਪੜਦੇ ਰਹੇ ਸਾਰਾ ਸلسلਾ ਕਰਦੇ ਰਹੇ ਸਜੇ ਸਜੇ ਉਹ ਹਟਾਉਂਦੇ ਗਏ ਖੁਦ ਭਗਵਾਨ ਬਣਦੇ ਗਏ ਇਸ ਵਕਤ ਹਿੰਦੁਸਤਾਨ ਦੇ ਵਿੱਚ ਕੋਈ 84 ਦੇ ਕਰੀਬ ਬੰਦੇ ਉਹ ਨੇ ਜੋ ਭਗਵਾਨ ਹੋਣ ਦਾ ਦਾਵਾ ਕਰ ਰਹੇ ਐਸ ਵਕਤ ਅਸੀਂ ਰੱਬਾਂ ਔਰ ਸਾਰੇ ਬੁੱਢੇ 60 70 ਤੋਂ ਸਾਰੇ ਹੀ ਟੱਪੇ 70 ਸਾਲ ਤੋਂ ਉੱਚੀ ਉਮਰ ਹੋਈ ਅਕਬਰ ਦੀ ਤੇ ਉਹਨੇ ਵੀ ਇੱਕ ਮਜ਼ਹਬ ਚਲਾਇਆ ਦੀਨ ਇਲਾਹੀ ਉਹਨੂੰ ਪੈਗੰਬਰ ਬਣਨ ਦਾ ਸ਼ੌਕ ਹੋ ਗਿਆ ਬੁੱਢੇ ਵਿੱਚ ਕਾਰਨ ਕਿ ਬੁੱਢਾ ਜਿਹੜਾ ਬੰਦਾ ਉਹਦੇ ਅੰਦਰ ਹੰਕਾਰ ਪਰਬਲ ਹੈ ਤੇ ਹੰਕਾਰ ਪੂਜਾ ਮੰਗਦਾ ਹੈ ਜਵਾਨ ਬੰਦਾ ਹੈ ਉਹਦੇ ਅੰਦਰ ਵਾਸ਼ਨਾ ਬੜੀ ਪਰਬਲ ਹੈ ਉਹ ਧਨ ਜੋਬੰਦੀ ਮੰਗ ਕਰਦਾ ਹੈ ਬੱਚਾ ਹੈ ਜਿਹੜਾ ਉਹਦੇ ਅੰਦਰ ਅਚੇਤਪਣਾ ਬੜਾ ਪਰਬਲ ਹੈ ਉਹ ਖਿਡੌਣਿਆਂ ਦੀ ਮੰਗ ਕਰਦਾ ਆਪਣੀ ਆਪਣੀ ਮੰਗ ਹੈ ਬੱਚਾ ਖਿਡੌਣੇ ਮੰਗਦਾ ਹੈ ਜਵਾਨ ਧਨ ਤੇ ਜੋਬੰਦੀ ਮੰਗ ਕਰਦਾ ਹੈ ਬੁੱਢਾ ਪੂਜਾ ਮੰਗਦਾ ਹੈ ते पूजा सत्या तो बिना नहीं हो सकती ताकत तो बिना नहीं हो सकती तो कोई तो भगवान बन की कोशिश करता कोई सिंघासन की तरफ जाने कोशिश करता संसार दे सतानवे फिसदी कर के सतानवे फीसदी राजनीतिक बुढ़े ने बहुत कभी मुताला करके देखना जिथे शख्सी हकूमत है या जिथे डेमोक्रेसी है या जिते कुछ होर तरस की हकूमत है चाहे कम्यूनिज़म है चाहे सोशलिजम है चाहे डेमोक्रेसी है जिस ढंग का भी सिलसिला है सारे राजनीतिक सतानवे फीसदी बुढ़े ने तीन फीसदी जवान ने 80 85 ਸਾਲ ਦੀ ਉਮਰ ਹੈ ਇਹਨਾਂ ਰਾਜਨੀਤਿਕਾਂ ਦੀ ਹਿੰਦੁਸਤਾਨ ਦੀ ਮੈਂ ਗੱਲ ਕਰਾਂ ਦੋ ਬੰਦੇ ਚੁੱਕ ਕੇ ਖੜਾ ਕਰ ਦੇਣਾ ਉਹ ਬੈਠ ਵੀ ਨਹੀਂ ਸਕਦੇ ਜਿਸ ਕੁਰਸੀ ਵਾਸਤੇ ਲੜਦੇ ਨੇ ਉਸ ਕੁਰਸੀ ਤੇ ਆਪ ਬੈਠ ਵੀ ਨਹੀਂ ਸਕਦੇ ਚਾਰ ਬੰਦੇ ਚੁੱਕ ਕੇ ਬਿਠਾਨ ਤੇ ਬੈਠਦੇ ਨੇ ਉਹ ਬੈਠ ਨਹੀਂ ਸਕਦੇ ਪੈਰ ਹਿਲਦੇ ਨੇ ਸਿਰ ਹਿਲਦਾ ਪਿਆ ਹੈ ਹੱਥ ਹਿਲਦੇ ਪੈਨੇ ਕੁਰਸੀ ਨਹੀਂ ਛੱਡਣਾ ਚਾਹਤੇ ਕਾਰਨ ਹੰਕਾਰ ਵਧ ਗਿਆ ਹੰਕਾਰ ਪੂਜਾ ਮੰਗਦਾ ਹੈ ਤੇ ਪੂਜਾ ਕੁਰਸੀ ਤੋਂ ਬਿਨਾ ਹੁੰਦੀ ਨਹੀਂ ਔਰ ਮੈਂ ਇਤਨੀ ਅਰਜ਼ ਕਰ ਦਿਆਂ ਇਹ ਜਿਹੜੇ 97% ਦੇ ਬਿਰਦ ਲੋਗ ਨੇ ਕੋਈ ਭਗਵਾਨ ਹੋਣ ਦਾ ਦਾਵਾ ਕਰਦਾ ਹੈ ਕੋਈ ਬਾਦਸ਼ਾਹ ਤੇ ਰਾਜਨੀਤਿਕ ਹੋਣ ਦਾ ਦਾਵਾ ਕਰਦਾ ਹੈ ਬੁੱਢੇਪੇ ਦੀ ਕਮਜ਼ੋਰੀ ਪਰ ਜੇ ਬੁੱਢਾ ਨਾਮ ਜਪਣ ਲੱਗ ਪਏ ਨਿਰਮਾਨ ਹੋ ਜਾਏਗਾ ਕਿਤਨਾ ਨਿਰਮਾਨ ਹੋਵੇਗਾ 84 ਸਾਲ ਦੇ ਬਿਰਦ ਬਾਬਾ ਗੁਰੂ ਅਮਰਦਾਸ ਜੀ ਬੈਠੇ ਸਨ ਸਿੰਘਾਸਣ ਤੇ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਸੈਭਜ਼ਾਦੇ ਦਾਤੂ ਨੇ ਖਿੱਚ ਕੇ ਲਤ ਮਾਰੀ ਸੀਨੇ 'ਚ ਸਤਗੁਰ ਥੱਲੇ ਜਾਪਾ ਤਦ ਜੋ ਥੱਲੇ ਪੈ ਆਪ ਇਕਦਮ ਦਾਤੂ ਦੇ ਚਰਨ ਪਕੜ ਦੇਣ ਤੇ ਫਿਰ ਹੱਥ ਜੋੜ ਦੇਣ ਇਕ ਤੋ ਸੇਵਾ ਕਰਤ ਰਹੇ ਹੂੰ ਦੁਤੀਏ ਬਹਿਤੇ ਭਿਰਦ ਭਏ ਹੂੰ ਜਾਂ ਤੇ ਅਦਕ ਸਰੀਰ ਕਠੋਰਾ ਤੁਮਰੇ ਚਰਨ ਮਿਰਦਲ ਨੈਥੋਰਾ ਹੇ ਦਾਤੋ ਗੱਲ ਸੁਣੋ ਇਕ ਤੇ ਮੈਂ ਬੜੀ ਕਰੜੀ ਸੇਵਾ ਕਰਦਾ ਰਿਆਂ ਪਾਣੀ ਢੋਣ ਦੀ ਤੱਪੜ ਝਾੜਨ ਦੀ ਲੱਕੜ ਫੜਨ ਦੀ ਦੂਸਰਾ ਮੇਰੀ ਉਮਰ ਬਹੁਤ ਵੱਡੀ ਹੋ ਗਈ ਹੈ ਤੋ ਤਨ ਮੇਰਾ ਕਰੜਾ ਹੋ ਗਿਆ ਹੱਡੀਆਂ ਕਰੜੀਆਂ ਹੋ ਗਈਆਂ ਨਮਾਸ ਕਰੜਾ ਹੋ ਗਿਆ ਤੁਸੀਂ ਗੁਰੂ ਅੰਗਦ ਦੇਵ ਜੀ ਦੇ ਸਹਬਜ਼ਾਦੇ ਜਵਾਨ ਤੁਸੀਂ ਖਿੱਚ ਕੇ ਮੈਨੂੰ ਲੱਤ ਮਾਰੀ ਹੈ ਕਿਤੇਰੇ ਤੁਹਾਡੇ ਚਰਨਾਂ ਨੂੰ ਮੌਜ ਤੇ ਨਹੀਂ ਆਈ ਕੋਈ ਤਕਲੀਫ ਤੇ ਨਹੀਂ ਆਈ ਮੈਂ ਬੁੱਢਾ ਮੇਰਾ ਸਰੀਰ ਕਰੜਾ ਇੰਨੇ ਨਿਰਮਾਨਤਾ ਨਾਮ ਜਪਣ ਦੇ ਨਾਲ ਨਿਰਮਾਨਤਾ ਆ ਜਾਏਗੀ ਬੁੱਢੇ ਦੇ ਅੰਦਰ ਨਾਮ ਜਪਣ ਦੇ ਨਾਲ ਜਵਾਨ ਨਿਰਵਾਸ਼ਨਾ ਹੋ ਜਾਏਗਾ। ਨਾਮ ਜਪਣ ਦੇ ਨਾਲ ਬੱਚਾ ਸੁਚੇਤ ਹੋ ਜਾਏਗਾ। ਤੁਸੀਂ ਗੁਰੂਗਰੰਥ ਸਾਹਿਬ ਤੋਂ ਪੁੱਛੋ ਨਾਮ ਕਿਵੇਂ ਜਪੀਏ? ਸਾਬਕੈਨ ਰਾਮ ਜਪੋ ਜੀ ਐਸੇ ਐਸੇ ਧਰੂਪ ਰਹਿਲਾ ਜਪਿਓ ਹਰ ਜੈਸੇ। 5 ਸਾਲ ਦੀ ਉਮਰ ਹੈ ਕੋਈ ਉਮਰ ਹੈ। ਤੋਂ ਸੁਚੇਤ ਹੋ ਜਾਂਦਾ ਹੈ ਬਚਪਨਾ। ਔਰ ਨਿਰਵਾਸ਼ਨਾ ਹੋ ਜਾਂਦੀ ਹੈ ਜਵਾਨੀ। ਨਿਰਮਾਣ ਹੋ ਜਾਂਦਾ ਹੈ ਬੁਢੇਪਾ ਨਾਮ ਜਪਣ ਦੇ ਨਾਲ। ਸਹੇਜੇ ਸਹੇਜੇ ਜੋ ਮਨੁੱਖ ਨੂੰ ਜੀਵਨ ਦੀ ਜੋਗਤ ਮਿਲਦੀ ਹੈ। ਔਰ ਸਹੀ ਮੈਂ ਅੱਜ ਗੁਰੂ ਦੇ ਨੇੜੇ ਆਂਦਾ ਤੇ ਮੈਂ ਗਲਤ ਥੋਰੰਬ ਕੀਤੀ ਸੀ ਗੁਰੂ ਗ੍ਰੰਥ ਤੇ ਗੁਰੂ ਪੰਥ ਜਿਸ ਦੇ ਅਸੀਂ ਨੇੜੇ ਆਣਾ ਹੈ ਕਿਵੇਂ ਨੇੜੇ ਆਈਏ ਪ੍ਰੋਫੈਸਰ ਦਰਸ਼ਨ ਸਿੰਘ ਜੀ ਘਰ ਐਸਨ ਬਾਬਾ ਬੋਲ ਨਾ ਕਿਹਾ ਕਹੀਏ ਉਸ ਤੋਂ ਮੈਨੂੰ ਕੁਝ ਪ੍ਰੇਰਣਾ ਮਿਲੀ ਪਰ ਮੈਂ ਬਹੁਤ ਦੂਰ ਨਿਕਲ ਗਿਆ ਇੱਕ ਵਿਸ਼ੇ 'ਚ ਇਹ ਵਿਚਾਰਾ ਮੈਂ ਤੁਹਾਡੇ ਸਾਹਮਣੇ ਫਿਰ ਰੱਖਾਂਗਾ ਕਿਉਂਕਿ ਸਮਾਂ ਹੋ ਗਿਆ ਤੇ ਇੱਕ ਨਿੱਕੀ ਜਿਹੀ ਮੈਂ ਬੇਨਤੀ ਕਰਾਂ ਕਿ ਗ੍ਰੰਥੀ ਸਿੰਘਾਂ ਦੀ ਜਿਹੜੀ ਜਮਾਤ ਹੈ ਇਹ ਬਾਬੇ ਬੁੱਢੇ ਦੀ ਜਮਾਤ ਹੈ ਪ੍ਰਚਾਰਕਾਂ ਦੀ ਜਮਾਤ ਭਾਈ ਗੁਰਦਾਸ ਜੀ ਦੀ ਜਮਾਤ ਹੈ ਕੀਰਤਨੀਆਂ ਦੀ ਜਮਾਤ ਭਾਈ ਮਰਦਾਨੇ ਦੀ ਜਮਾਤ ਹੈ ਢਾਡੀ ਸਿੰਘਾਂ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਜਨਮ ਦਿੱਤਾ ਇਹ ਵਕ ਵਕ ਸਾਡੇ ਵਿੱਚ ਧਾਰਮਿਕ ਪੁਰਸ਼ ਨੇ ਜੋ ਸਿੱਖੀ ਦਾ ਪ੍ਰਚਾਰ ਕਰਦੇ ਨੇ ਮਰਦਾਨੇ ਦੀ ਤਰ੍ਹਾਂ ਜੋ ਅਣਖੀਲਾ ਹੋਏ ਸੀ ਮਰਦਾਨੇ ਨਾਲ ਬੜੀਆਂ ਮਜ਼ਾਕ ਭਰੀਆਂ ਸਾਖੀਆਂ ਜੋੜੀਆਂ ਉਨੇ 8-8 ਦਿਨ ਭੁੱਖਾ ਰਹਿ ਕੇ ਵੀ ਗੁਰੂ ਨਾਨਕ ਨੂੰ ਕੀਰਤਨ ਸੁਣਾਇਆ ਹੈ। ਪੈਦਲ ਚੱਲ ਕੇ ਵੀ ਉਸਨੇ ਗੁਰੂ ਨਾਨਕ ਨੂੰ ਕੀਰਤਨ ਸੁਣਾਇਆ ਹੈ। ਰੁੱਖਾਂ ਤੱਲੇ ਰਾਤ ਕੱਟ ਕੇ ਵੀ ਉਸਨੇ ਗੁਰੂ ਨਾਨਕ ਨੂੰ ਕੀਰਤਨ ਸੁਣਾਇਆ ਹੈ। ਕਦੀ ਉਸ ਦੀ ਹਿਸਟਰੀ ਪੜੋਗੇ 당 ਰਹਿ ਜਾਓਗੇ। ਔਰ ਜੇ 10 ਦਿਨ ਤੋਂ ਬਾਅਦ ਮਰਦਾਨੇ ਨੇ ਭੋਜਨ ਮੰਗ ਵੀ ਲਿਆ ਤੇ ਕੀ ਕਸੂਰ ਕੀਤਾ? ਸੇਕ ਟਾਈਮ ਨਾ ਮਿਲੇ ਦੂਜੇ ਟਾਈਮ ਮੰਗਦੇ ਆ। ਇੱਕ ਟਾਈਮ ਨਾ ਮਿਲੇ ਤੇ ਕਥਾ ਕਰਨੀ ਔਖੀ ਹੋ ਜਾਂਦੀ ਓਨੂੰ 10 ਦਿਨ ਭੋਜਨ ਨਹੀਂ ਮਿਲਿਆ। ਕਿ ਫਿਰ ਬਾਬੇ ਨੂੰ ਕਹਿ ਦਿੰਦਾ ਜਾਂ ਤੇ ਮੈਨੂੰ ਪੌਣਾ ਆਰੀ ਬਣਾ ਜਾਂ ਮੇਰੇ ਭੋਜਨ ਦਾ ਬੰਦਬਸ ਕਰ ਤਾਂ ਹੀ ਰਬਾਬ ਵਜੇਗੀ ਵਰਨਾ ਨਹੀਂ ਤੋ ਉਹਦੇ ਚ ਉਸਦਾ ਕਸੂਰ ਕੀ ਹੈ ਪੈਦਲ ਚੱਲਦਾ ਹੈ ਰੁੱਖਾਂ ਥਲੇ ਰਾਤ ਕੱਟਦਾ ਹੈ ਕਿਦਨੇ ਤਰ੍ਹਾਂ ਤਰ੍ਹਾਂ ਦੀਆਂ ਲੋਕ ਤੌਮਤਾ ਵੀ ਉਸਤੇ ਲਾਂਦੇ ਨੇ ਪਰ ਐਸਾ ਅਣਖੀਲਾ ਉਹ ਕੀਰਤਨੀਆ ਕੀਰਤਨੀਆਂ ਦੀ ਜਮਾਤ ਦਾ ਜਨਮ ਹੋਇਆ ਭਾਈ ਮਰਦਾਨੇ ਦਾ ਕਥਾਵਾਚਕਾਂ ਦੀ ਜਮਾਤ ਦਾ ਜਨਮ ਹੋਇਆ ਭਾਈ ਗੁਰਦਾਸ ਜੀ ਦਾ ਔਰ ਗ੍ਰੰਥੀ ਸਿੰਘਾਂ ਦੀ ਜਮਾਤ ਦਾ ਜਨਮ ਹੋਇਆ ਬਾਬੇ ਬੁੱਢੇ ਦਾ ਬਾਬਾ ਬੁੱਢਾ ਗੁਰੂ ਘਰ ਦੇ ਇੱਕ ਅਗਜ਼ੀਮ ਸ਼ਖਸੀਅਤ ਦੇ ਮਾਲਕ ਨੇ ਪੰਜ ਪਾਤਸ਼ਾਹੀਆਂ ਨੂੰ ਉਹਨਾਂ ਨੇ ਆਪਣੀ ਹੱਥੀ ਤਲਕ ਦਿੱਤਾ ਗੁਰੂ ਅੰਗਦ ਦੇਵ ਜੀ ਮਹਾਰਾਜ ਤੋਂ ਲੈ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਤੱਕ ਗੁਰਨਾਮਿਕ ਦੀ ਬਖਸ਼ਿਸ਼ ਦੇ ਨਾਲ ਆਪ ਨੂੰ ਇਹ ਲਖਬ ਮਿਲਿਆ ਬਾਬਾ ਬੁੱਢਾ ਔਰ ਵਾਕਈ ਇਹ ਸਵਾ 7 ਸਾਲ ਦੀ ਉਮਰ ਦੇ ਚੀ ਬਾਬਾ ਬੁੱਢਾ ਕਹਿੰਦੇ ਸਨ ਔਰ 6ਵੇਂ ਪਾਤਸ਼ਾਹ ਤੱਕ ਰਹੇ ਹੁਣ ਜਿਹੜਾ ਗਰੰਥੀ ਸਿੰਘ ਹੈ ਉਹ ਬਾਬੇ ਬੁੱਢੇ ਦੀ ਪਦਵੀ ਤੇ ਤੇ ਬਾਬੇ ਬੁੱਢੇ ਦੀ ਤਰ੍ਹਾਂ ਅਣਖੀਲਾ ਨਾ ਹੋਵੇ ਬਾਬੇ ਬੁੱਢੇ ਦੀ ਤਰ੍ਹਾਂ ਭਜਨੇਕ ਨਾ ਹੋਵੇ ਬਾਬੇ ਬੁੱਢੇ ਦੀ ਤਰ੍ਹਾਂ ਦੂਰਦਰਸ਼ਟ ਨਾ ਹੋਵੇ ਤਾਂ ਸਮਝ ਲਓ ਆਪਣੀ ਸੇਵਾ ਠੀਕ ਨਹੀਂ ਨਿਭਾ ਰਿਹਾ ਤੇ ਭਾਈ ਗੁਰਦਾਸ ਜੀ ਦੀ ਤਰ੍ਹਾਂ ਆਲਮ ਨਾ ਹੋਵੇ ਸਿੱਖੀ ਪਿਆਰ ਦੇ ਜਜ਼ਬਿਆਂ ਦਾ مالک ਨਾ ਹੋਵੇ ਤਾਂ ਉਹ ਭਾਈ ਗੁਰਦਾਸ ਦੀ ਗੱਦੀ ਦਾ ਗਲਤ ਇਸਤੇਮਾਲ ਕਰ ਰਿਹਾ ਤੇ ਜਿਹੜਾ ਮਰਦਾਨੇ ਦੀ ਤਰ੍ਹਾਂ ਸੰਤੋਖੀ ਨਾ ਹੋਵੇ ਗੁਰਦੁਆਰੇ ਮਰਦਾਨੇ ਦੀ ਤਰ੍ਹਾਂ ਹੀ ਰਸਿਆ ਨਾ ਹੋਵੇ ਉਹ ਸਮਝ ਲਓ ਕੀਰਤਨ ਦੀ ਡਿਊਟੀ ਪੂਰੀ ਨਹੀਂ ਨਿਭਾਰੇ ਤੁਹਾਡੇ ਇਸ ਇੰਗਲੈਂਡ ਦੇ ਵਿੱਚ ਬਹੁਤ ਸਾਰੇ ਚੰਗੇ ਗ੍ਰੰਥੀ ਨੇ ਸ੍ਰੇਸ਼ਟ ਗ੍ਰੰਥੀ ਨੇ ਪਰ ਇੱਕ ਗ੍ਰੰਥੀ ਨੇ ਜੋ ਪਿਛਲੇ ਸਾਲ ਤੋਂ ਕ੍ਰਿਸ਼ਮਾ ਦਿਖਾਇਆ ਕਿਥੇ ਪਖੰਡ ਨਾਲ ਹਰ ਕੀਮਤ ਤੇ ਉਲੜੇ ਔਰ ਉਸ ਲੜਨ ਦਾ ਸਦਕਾ ਇਹਨਾਂ ਨੂੰ ਥਾਂ-ਥਾਂ ਤੇ ਜ਼ਲੀਲ ਵੀ ਹੋਣਾ ਪਿਆ ਥਾਂ-ਥਾਂ ਤੇ ਦੁੱਖ ਵੀ ਉਠਾਣੇ ਪਏ ਔਰ ਇਹ ਗ੍ਰੰਥੀ ਨੇ ਭਾਈ ਸਾਹਿਬ ਭਾਈ ਸੁਰਜਨ ਸਿੰਘ ਜੀ ਦੇ ਪੁਰਾਣੇ ਸਾਥੀ ਭਾਈ ਸਾਹਿਬ ਭਾਈ ਅਰਜਨ ਸਿੰਘ ਜੀ ਜੋ ਭਾਈ ਸੁਰਜਨ ਸਿੰਘ ਨਾਲ ਗਾਲਬਨ 10 ਸਾਲ ਸਾਈਡ ਤੇ ਬੈਠ ਕੇ ਕੀਰਤਨ ਕਰਦੇ ਰਹੇ ਜਿਸ ਤਰ੍ਹਾਂ ਦੇ ਅਣਖੀਲੇ ਉਹ ਸਨ ਉਹਨਾਂ ਨੇ ਭਾਈ ਸਾਹਿਬ ਨੂੰ ਵੀ ਉਸ ਢੰਗ ਨਾਲ ਅਣਖੀਲਾ ਬਣਾਇਆ ਤਿੰਨ ਚਾਰ ਸਾਲ ਪਹਿਲੇ ਇੱਥੇ ਆਇਆ ਔਰ ਇੱਥੇ ਗ੍ਰੰਥੀ ਸਿੰਘ ਦੀ ਸੇਵਾ ਕਰਦੇ ਰਹੇ ਕੁਝ ਕਾਰਨਾ ਕਰਕੇ ਜੋ ਉਹਨਾਂ ਨੇ ਹਰ ਹਾਲਤ 'ਚ ਕਹਿ ਦਿੱਤਾ ਕਿ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਕਿਸੇ ਹੋਰ ਦੀ ਗੱਦੀ ਨਹੀਂ ਲੱਗ ਸਕਦੀ